ਪਸ਼ੂਆਂ ਵਾਲੇ ਹੈ, ਜਾਤ ਹੀ ਮਨੁੱਖ ਦੀ ਹੈ, ਜਾਤ ਹੀ ਮਨੁੱਖ ਦੀ ਹੈ। ਇਸੇ ਤਰ੍ਹਾਂ ਹੀ ਜਿਹੜਾ ਰਾਜ ਹੈ, ਇਹ ਕਿਸ ਲਈ ਪ੍ਰਾਪਤ ਕਰਨ ਦਾ ਯਤਨ ਕਰਦਾ ਮਨੁੱਖ? ਕੀ ਐਸ਼ ਆਰਾਮ ਕਰਨ ਦੇ ਲਈ? ਐਸ਼ ਆਰਾਮ ਤਾਂ ਪੈਸੇ ਦੇ ਨਾਲ ਕੀਤੀ ਜਾ ਸਕਦੀ ਹੈ, ਸਰਮਾਏਦਾਰ ਵੀ ਕਰਦੇ ਨੇ, ਜਿਹਦੇ ਕੋਲੇ ਪੈਸਾ ਉਹ ਵੀ ਐਸ਼ ਆਰਾਮ ਦੀ ਜ਼ਿੰਦਗੀ ਜਿਉਂਦੇ ਨੇ। ਰਾਜ ਜਿਹੜਾ ਰਾਜ ਇਹ ਇਸ ਲਈ ਹਾਸਲ ਕਰਨ ਦਾ ਯਤਨ ਕੀਤਾ ਜਾਂਦਾ ਹੈ ਕਿ ਅਸੀਂ ਰਾਜ ਲੈ ਕੇ ਮਨੁੱਖਤਾ ਦਾ ਭਲਾ ਕਰਨਾ, ਖੇਤਰ ਦਾ ਭਲਾ ਕਰਨਾ, ਅਸੀਂ ਸੇਵਾ ਦੇ ਕਾਰਜ ਵਿੱਚ ਉਤਰਨਾ, ਫੇਰ ਤਾਂ ਰਾਜ ਹੈ ਸਾਡੇ ਲਈ ਬਹੁਤ ਉੱਤਮ। ਜਿਵੇਂ ਸੰਖੀਆ ਹੁੰਦਾ ਨਾ, ਸੰਖੀਆ ਜੇ ਕੱਚਾ ਖਾ ਲਈਏ ਤੇ ਮਾਰ ਦਿੰਦਾ, ਪਾਰਾ ਜਿਹੜਾ ਕੱਚਾ ਨਿਗਲ ਲਈਏ ਤੇ ਮਾਰ ਦਿੰਦਾ, ਤੇ ਵੈਦ ਉਸੇ ਸੰਖੀਏ ਨੂੰ, ਉਸੇ ਪਾਰੇ ਨੂੰ ਜਦੋਂ ਮਾਰ ਕੇ ਤੇ ਦਵਾਈ ਬਣਾ ਦਿੰਦੇ ਆ, ਫਿਰ ਉਹ ਇਲਾਜ ਕਰਦੀ ਹੈ। ਬਸ ਇਹ ਸਮਝ ਲਓ ਕਿ ਰਾਜ ਜਿਹੜਾ ਹੈ ਇਹ ਕੱਚੇ ਪਾਰੇ ਦੀ ਤਰ੍ਹਾਂ ਹੈ। ਜਿੰਨੀ ਲੀਡਰਸ਼ਿਪ ਬੈਠੀ ਹੈ, ਮੈਂ ਉਹਨਾਂ ਨੂੰ ਇਹ ਕਹਿਣਾ ਚਾਹੁੰਦਾ ਕਿ ਰਾਜ ਕੱਚੇ ਪਾਰੇ ਦੀ ਤਰ੍ਹਾਂ ਹੈ, ਸੰਖੀਏ ਦੀ ਤਰ੍ਹਾਂ ਹੈ। ਜੇ ਇਹਦਾ ਇਸਤੇਮਾਲ ਮਨੁੱਖਤਾ ਦੀ ਸੇਵਾ ਲਈ ਕੀਤਾ ਜਾਂਦਾ ਹੈ ਤੇ ਇਹ ਰਾਜ ਤਾਰ ਦਿੰਦਾ ਹੈ, ਤੇ ਜੇ ਰਾਜ ਦਾ ਇਸਤੇਮਾਲ ਮਨੁੱਖਤਾ ਦੇ ਘਾਣ ਦੇ ਲਈ ਕੀਤਾ ਜਾਂਦਾ ਹੈ ਤੇ ਇਹ ਰਾਜ ਪੁਸ਼ਤਾਂ ਤੱਕ, ਕੁਲਾਂ ਤੱਕ ਗਾਲ ਦਿੰਦਾ ਹੈ। ਇਹ ਗੱਲ ਚੇਤੇ ਰੱਖਿਓ ਜੀ। ਕੁਲਾਂ ਗਲ ਜਾਂਦੀਆਂ ਨੇ, ਔਰੰਗਜ਼ੇਬ ਦੀਆਂ ਗਲੀਆਂ ਨੇ, ਜਹਾਂਗੀਰ ਦੀਆਂ ਗਲੀਆਂ ਨੇ। ਜਿਹੜਾ ਵੀ ਰਾਜ ਸ਼ਾਹੀ ਪ੍ਰਾਪਤ ਕਰਕੇ ਉਪਦਰਵ ਮਚਾਉਂਦਾ ਹੈ, ਵੰਡੀਆਂ ਪਾਉਂਦਾ ਹੈ, ਕਤਲੋ ਗਾਰਤ ਮਚਾਉਂਦਾ ਹੈ, ਨਫ਼ਰਤ ਫੈਲਾਉਂਦਾ ਹੈ, ਇਨਸਾਨ ਇਨਸਾਨ ਦੇ ਵਿਚਕਾਰ ਪਾੜਾ ਪਾਉਂਦਾ ਹੈ, ਉਹਦਾ ਹਸ਼ਰ ਜਿਹੜਾ ਉਹ ਬਹੁਤ ਬੁਰਾ ਹੁੰਦਾ ਹੈ। ਇੱਕ ਸਮਾਂ ਸੀ ਇੰਗਲੈਂਡ ਨੇ ਦੁਨੀਆ ਤੇ ਰਾਜ ਕੀਤਾ, ਇੱਕ ਸਮਾਂ ਸੀ ਇੰਗਲੈਂਡ ਨੇ ਦੁਨੀਆ ਤੇ ਰਾਜ ਕੀਤਾ ਔਰ ਬੜੇ ਘਟੀਆ ਢੰਗ ਦੇ ਨਾਲ ਕੀਤਾ, ਫੁੱਟ ਪਾ ਕੇ ਰਾਜ ਕੀਤਾ, ਹਿੰਦੂ ਨੂੰ ਮੁਸਲਮਾਨ ਦੇ ਨਾਲ, ਮੁਸਲਮਾਨ ਨੂੰ ਹਿੰਦੂ ਦੇ ਨਾਲ ਲੜਾ ਕੇ ਰਾਜ ਜਿਹੜਾ ਉਹ ਕੀਤਾ। ਔਰ ਅੱਜ ਇੰਗਲੈਂਡ ਦੇ ਵਿੱਚ ਕੀ ਹੈ? ਆਉਣ ਵਾਲੇ ਜਿਸ ਕਿਸਮ ਦਾ ਉੱਥੇ ਡੈਮੋਗ੍ਰਾਫ ਜਿਹੜਾ ਇੰਗਲੈਂਡ ਦਾ ਚੇਂਜ ਹੋ ਰਿਹਾ ਨਾ, ਉਸ ਹਿਸਾਬ ਦੇ ਨਾਲ ਵੀਹ ਸਾਲਾਂ ਪੱਚੀ ਸਾਲਾਂ ਨੂੰ ਦੇਖਿਓ ਕਿ ਉਹਦਾ ਹਸ਼ਰ ਕੀ ਹੋਣਾ। ਤਖਤ ਮਿਟ ਜਾਂਦੇ ਨੇ, ਰਾਜ ਮਿਟ ਜਾਂਦੇ ਨੇ। ਸ਼੍ਰੋਮਣੀ ਅਕਾਲੀ ਦਲ ਇੱਕੋ ਹੀ ਪਾਰਟੀ ਸੀ ਜਿਹਦੇ ਰਾਜ ਨੂੰ ਪ੍ਰਾਪਤ ਕਰਨ ਦਾ ਮਕਸਦ ਜਿਹੜਾ ਹੈ ਉਹ ਲੋਕ ਹਿੱਤ ਹੁੰਦਾ ਸੀ, ਲੋਕ ਹਿੱਤ। ਲੇਕਿਨ ਅੱਜ ਅੱਜ ਜਿਹੜਾ ਇਹ ਭਗੌੜਾ ਦਲ ਹੈ, ਇਹਦਾ ਰਾਜ ਪ੍ਰਾਪਤ ਕਰਨ ਦਾ ਮਕਸਦ ਜਿਹੜਾ ਹੈ ਕੇਵਲ ਤੇ ਕੇਵਲ ਰੇਤੇ ਚੋਰੀ ਕਰਨੇ, ਬਜਰੀਆਂ ਚੋਰੀ ਕਰਨੀਆਂ, ਪਤਾ ਨਹੀਂ ਕਿੱਥੇ ਕਿੱਥੇ ਬਿਜ਼ਨਸ ਖੜੇ ਕਰਨੇ, ਇਹ ਬਣ ਗਿਆ। ਇਹ ਰਾਜ ਦਾ ਮਕਸਦ ਨਹੀਂ ਹੈ। ਤੇ ਜੇ ਰਾਜ ਲੈ ਕੇ ਉਹੀ ਕੁਝ ਕਰਨਾ ਹੈ, ਫਿਰ ਐਸੇ ਰਾਜ ਦੀ ਕੋਈ ਲੋੜ ਨਹੀਂ ਹੈ। ਫਿਰ ਅਸੀਂ ਸੇਵਾਦਾਰੀ ਚੰਗੇ ਹਾਂ। ਰਾਜ ਤਾਂ ਅਸੀਂ ਲੈਣਾ ਤਾਂ ਕਿ ਅਸੀਂ ਆਪਣੀ ਸਟੇਟ, ਸਾਡੀ ਸਟੇਟ ਕਿਹੜੀ ਹੈ? ਪੰਜਾਬ। ਤੇ ਅੱਜ ਪੰਜਾਬ ਦੇ ਹਾਲਾਤ ਕਿਹੋ ਜਿਹੇ ਬਣ ਚੁੱਕੇ ਨੇ, ਇਹ ਦੱਸਣ ਦੀ ਲੋੜ ਨਹੀਂ ਹੈ। ਇੱਥੇ ਬਹੁਤ ਕੰਗਾਲੀ ਛਾ ਗਈ ਹੈ, ਬਹੁਤ ਕੰਗਾਲੀ। ਤੇ ਜੇ ਰਾਜ ਲੈ ਕੇ ਅਸੀਂ ਪੰਜਾਬ ਨੂੰ ਮੌਜੂਦਾ ਸਮੱਸਿਆਵਾਂ ਦੇ ਵਿੱਚੋਂ ਕੱਢਣਾ, ਜੇ ਅਸੀਂ ਰਾਜ ਲੈ ਕੇ ਇੱਥੇ ਭਾਈਚਾਰਕ ਜਿਹੜੀ ਹੈ ਉਹ ਏਕਤਾ ਇਤਫਾਕ ਪੈਦਾ ਕਰਨਾ, ਤੇ ਇਹਦੇ ਲਈ ਯਤਨ ਕਰਨਾ ਚਾਹੀਦਾ, ਨਹੀਂ ਤਾਂ ਖਹਿੜਾ ਛੱਡ ਦੇਣਾ ਚਾਹੀਦਾ। ਇਸ ਕਰਕੇ ਸਾਧ ਸੰਗਤ, ਮੇਰਾ ਭਗੌੜਿਆਂ ਦਾ ਜਿਹੜਾ ਪ੍ਰਧਾਨ ਹੁਣ ਬਣਿਆ, ਉਹਦੇ ਨਾਲ ਕਿੱਥੋਂ ਫਰਕ ਪਿਆ? ਹੋਲੇ ਮਹੱਲੇ ਦੀ ਅਨੰਦਪੁਰ ਸਾਹਿਬ ਦੀ ਸਟੇਜ ਤੋਂ ਮੈਂ ਇਹੋ ਹੀ ਕਿਹਾ ਸੀ ਕਿ ਸ਼੍ਰੋਮਣੀ ਅਕਾਲੀ ਦਲ ਕਿਰਤੀਆਂ ਤੇ ਮਜ਼ਦੂਰਾਂ ਦੀ ਪਾਰਟੀ ਹੈ, ਸਰਮਾਏਦਾਰਾਂ ਦੀ ਪਾਰਟੀ ਨਹੀਂ। ਕੋਈ ਸਮਾਂ ਹੁੰਦਾ ਸੀ, ਮੈਂ ਵੇਖਿਆ ਜਥੇਦਾਰ ਗੁਰਚਰਨ ਸਿੰਘ ਜੀ ਟੌਹੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸੀ ਤੇ ਐਗਜ਼ੈਕਟਿਵ ਦੀਆਂ ਮੀਟਿੰਗਾਂ ਘਾਹ ਦੇ ਉੱਤੇ, ਪਾਰਕ ਦੇ ਵਿੱਚ ਘਾਹ ਦੇ ਉੱਤੇ ਬੈਠ ਕੇ ਕਰਕੇ ਤੁਰ ਜਾਇਆ ਕਰਦੇ ਸੀ ਚਾਹ ਦਾ ਕੱਪ ਪੀ ਕੇ। ਤੇ ਹੁਣ ਲਗਜ਼ਰੀ ਹੋਟਲਾਂ ਦੇ ਵਿੱਚ, ਫਾਈਵ ਸਟਾਰ ਹੋਟਲਾਂ 'ਚ ਮੀਟਿੰਗਾਂ ਹੁੰਦੀਆਂ, ਫਿਰ ਕਹਿੰਦੇ ਖਰਚੇ ਬਹੁਤ ਹੈ ਜੀ, ਇਕੱਲਾ ਸੁਖਬੀਰ ਸਿੰਘ ਬਾਦਲ ਹੀ ਪੂਰੇ ਕਰ ਸਕਦਾ, ਹੋਰ ਕੋਈ ਕਰ ਹੀ ਨਹੀਂ ਸਕਦਾ। ਇਹ ਕਿਸਾਨਾਂ, ਕਿਰਤੀਆਂ, ਮਜ਼ਦੂਰਾਂ ਦੀ ਪਾਰਟੀ ਹੈ, ਇਹ ਸਧਾਰਨ ਲੋਕਾਂ ਦੀ ਪਾਰਟੀ ਹੈ ਔਰ ਸਧਾਰਨ ਲੋਕਾਂ ਦੀ ਪਾਰਟੀ ਹੀ ਜਿਹੜਾ ਹੈ ਉਹ ਆਪਾਂ ਇਸ ਨੂੰ ਬਣਾਉਣਾ ਹੈ ਔਰ ਉਹਦੇ ਲਈ ਇਹ ਪੰਜ ਮੈਂਬਰੀ ਕਮੇਟੀ ਜਿਹੜੀ ਹੈ ਉਹ ਗਠਿਤ ਕੀਤੀ ਹੈ।